ਜਦੋਂ ਤੱਕ ਸਿਰ ਤੇ ਬਾਪ ਹੋਵੇ ਨਾ, ਬੰਦਾ ਭਾਵੇਂ ਅੱਸੀ ਸਾਲ ਦਾ ਹੋਵੇ ਤੇ ਬਾਪ ਸੌ ਪਲੱਸ ਕਰ ਜੇ ਨਾ, ਅੱਸੀ ਸਾਲ ਦਾ ਬੰਦਾ ਵੀ ਆਪਣੇ ਆਪ ਨੂੰ ਜਵਾਕ ਹੀ ਸਮਝਦਾ ਆਉਂਦਾ, ਕਿਉਂਕਿ ਅਜੇ ਮੇਰੇ ਸਿਰ ਤੇ ਪਿਓ ਬੈਠਾ ਨਾ। ਜਦੋਂ ਘਰੋਂ ਬਾਪ ਜਾਂਦਾ, ਫਿਰ ਮਨੁੱਖ ਨੂੰ ਮਹਿਸੂਸ ਹੁੰਦਾ ਵੀ ਅੱਜ ਮੈਂ ਮੈਨੂੰ ਸਾਰਿਆਂ ਲੋ ਮੈਨੂੰ ਮੇਰੇ ਬੱਚਿਆਂ ਨੇ ਡੈਡੀ ਕਹਿਣਾ, ਪਰ ਮੈਂ ਕਿਹਨੂੰ ਡੈਡੀ ਕਹੂੰਗਾ, ਮੈਂ ਕਿਹਨੂੰ ਪਿਓ ਕਹੂੰਗਾ, ਕਿਹਨੂੰ ਮਾਂ ਕਹਿ ਕੇ ਬੁਲਾਵਾਂਗਾ? ਤੇ ਮੇਰੀ ਹੱਥ ਜੋੜ ਕੇ ਇਹੋ ਹੀ ਬੇਨਤੀ ਹੁੰਦੀ ਹਰ ਸਟੇਜਾਂ ਤੇ ਕਿ ਧਰਮ ਤੁਹਾਡੇ ਘਰ ਤੋਂ ਸ਼ੁਰੂ ਹੁੰਦਾ ਹੈ। ਜੇ ਤੁਹਾਡੇ ਘਰ 'ਚ ਤੁਹਾਡੀ ਮਾਂ ਤੁਹਾਡੇ ਤੋਂ ਖੁਸ਼ ਨਹੀਂ, ਤੁਹਾਡਾ ਬਾਪ ਤੁਹਾਡੇ ਤੋਂ ਖੁਸ਼ ਨਹੀਂ, ਤੁਸੀਂ ਜਿੰਨੀਆਂ ਮਰਜ਼ੀ ਮੰਦਰ ਵਿੱਚ ਜਾ ਕੇ ਲੀਰਾਂ ਮਾਰੀ ਜਾਓ, ਜਿੰਨੇ ਮਰਜ਼ੀ ਗੁਰਦੁਆਰੇ ਦੇ ਫਰਸ਼ ਸਾਫ਼ ਕਰੀ ਜਾਓ, ਜਿੰਨੀਆਂ ਮਰਜ਼ੀ ਜਾ ਕੇ ਚਰਚਾਂ ਵਿੱਚ ਪ੍ਰੇਰਾਂ ਕਰੀ ਜਾਓ, ਜਿੰਨੇ ਮਰਜ਼ੀ ਤੁਸੀਂ ਕਿਸੇ ਮਜ਼ਹਬ ਨਾਲ ਵੀ ਸੰਬੰਧ ਰੱਖਦੇ ਹੋ, ਮੈਂ ਓਵਰਆਲ ਸਾਂਝੀ ਗੱਲ ਕਰ ਰਿਹਾ, ਤੁਸੀਂ ਜਾ ਕੇ ਮਸਜਿਦ ਵਿੱਚ ਨਮਾਜ਼ਾਂ ਪੜ੍ਹੀ ਜਾਓ ਜਾ ਕੇ, ਕਿਸ ਅਰਥ ਰਹਿ ਗਈਆਂ ਜੇ ਤੁਸੀਂ ਘਰ ਬੈਠੇ ਰੱਬ ਦੀ ਕਦਰ ਹੀ ਨਹੀਂ ਕੀਤੀ, ਜਿਸ ਨੇ ਸਾਨੂੰ ਪੈਦਾ ਕੀਤਾ, ਜਿਸ ਨੇ ਸਾਨੂੰ ਵੱਡਾ ਕੀਤਾ, ਜਿਸ ਨੇ ਸਾਨੂੰ ਸਭ ਕੁਝ ਦਿੱਤਾ ਹੈ।